ਓ ਯਾਰ ਚਾਰੇ ਹੀ ਲੈ ਜਾ, ਜੇ ਨੁਕਸ ਲੱਗੂਗਾ ਮੇਰੀਆਂ ਛੱਡ ਜੀ ਬਾਪ, ਟੈਨਸ਼ਨ ਕਾਹਤੋਂ ਲੈਣਾ ਤੂੰ? ਮੈਂ ਬੈਠਿਆਂਗਾ ਫੇਰ।
ਹਾਂ।
ਜੈ ਜੀ ਦੱਸਾਂ ਹੁਣ ਜਮਾ।
ਜੇ ਨਹੀਂ ਆਈ ਦੱਸ ਦੇ।
27,000 ਨੂੰ ਪਾ ਲਾ ਯਾਰ। ਚਲੋ ਰਹਿਣ ਦੋ ਵੀਰੇ, ਕੋਈ ਗੱਲ ਨਹੀਂ। ਜਾਇਜ਼ ਕਿਉਂ ਨਹੀਂ ਯਾਰ ਬੱਚੇ।
ਓ ਚੁੱਪ ਯਾਰ, ਖੜਤਾ ਜਾਣਾ ਨਹੀਂ।
ਯਾਰ ਮਾਲਕ ਸੱਚੇ ਪਾਤਸ਼ਾਹ ਤੁਹਾਨੂੰ ਵਾਧਾ ਕਰੇ ਵੀਰੇ, ਆਪਾਂ ਤਾਂ ਇਹ ਗੱਲ ਕਹਿੰਦੇ ਆ, ਠੀਕ ਆ ਗੱਲ।
ਹੈ।
ਆਹ ਪਾ ਲਓ, ਆਹ ਪਾ ਲਓ ਵੀਰੇ, ਗੱਬਣ ਲੈ।
ਓ ਬਾਈ ਛੱਡ ਦੇ ਤੂੰ ਇਹ।
ਸੂਈਆਂ ਹੋਈਆਂ ਨੇ ਚਾਰੇ ਫਿਰ ਵੀਰੇ, ਚਾਰੇ।
ਸੂਈਆਂ ਸੂਈਆਂ ਕਰਦੇ ਆ, ਕੱਢ ਲੈ ਬਾਈ। ਗੱਬਣਾ।
ਚਾਰ ਬੱਚੇ ਨੇ ਨਾ ਮਗਰ।
ਇਹ ਹੁਣ ਤੇਰੀ ਗਾਰੰਟੀ ਹੈ, ਦੰਦ ਦੁੰਦ ਵੇਖ ਲਾ ਤੂੰ।
ਖੜ ਜਾ ਮੈਂ।
ਯਾਰ ਸਾਰਾ ਕੁਝ
ਉਰਾਂ ਦੇਖੋ, ਸਾਡੇ ਮੂੰਹ ਕਣੀ ਵੀ ਦੇਖ ਵੀਰੇ।
ਲੈ ਬਾਈ, ਨਵੀਂ ਪੱਠ ਹੈ ਛਿੱਗੀ।
ਕਿਸੇ ਗੱਲ ਦਾ ਨੁਕਸਾਨ।
ਲੈ ਉਹ ਵੀ ਦੇਖ ਬਾਈ।
ਇਹਦੇ ਪੱਟੇ।
ਆ ਗੱਬਣ ਦੇ ਵੀ ਪੱਟ ਤੇ। ਲੈ ਬਾਈ, ਜਮੀ ਨਵੀਂ ਹੈ।
ਆ ਜਮਾਂ ਨਵੀਂ ਵੀਰੇ, ਕੋਈ ਗੱਲ ਹੀ ਨਹੀਂ ਵੀਰੇ।
ਖੜ ਜਾ।
ਭਲੂਣਾ ਦੇਖੀ ਲੈ।
ਇਹ ਜਮੀ ਨਵੀਂ ਚੌਗੀ।
ਇੱਧਰ ਦੇਖੋ ਵੀਰੇ। ਜੀ ਆ ਲੈ।
ਆ ਵੀ ਦੇਖ ਲੈ ਭਾਈ।
ਪੰਜ ਹੋ ਗਈਆਂ ਵੀਰੇ, ਚੱਕ।
ਜਮਾਂ ਨਵੀਆਂ ਬਿਲਕੁਲ।
ਨਵੀਆਂ ਨੇ ਬਈ।
ਆ ਵੀ ਦਿਖਾਈ ਉਹ ਚੱਟਿਆ।
ਉਹ ਜਾ ਇਹ ਭਲੂਣਾ ਨੇ ਆਦੇ ਬਾਈ।
ਲੈ ਦੱਸ ਕਿਹੜੀ ਬੁੜੀ ਨੇ, ਤਾਂ ਇੱਕ ਵੀ ਬੁੜੀ ਨਹੀਂ ਹੈਗੀ ਯਾਰ।
ਪੰਜ ਨੇ ਵੀਰੇ, ਚਾਰ ਚਾਰ ਬੱਚੇ ਨੇ ਆ, ਵੱਡੇ ਬੱਚੇ ਨੇ ਵੀਰੇ ਲੈ।
ਇਹ ਉਦੋਂ ਹੀ ਵਧੀਆ ਹੈਗੀਆਂ ਪੱਠਾਂ ਨਵੀਆਂ।
ਇੱਧਰ ਨੀਗਾ ਬਾਰ ਬਾਈ।
ਮੇਮਨੇ ਤਕੜੇ, ਤੈਨੂੰ ਕੋਈ ਮੰਡੀ 'ਚ ਦੰਦਾ ਨਹੀਂ ਹੁਣ।
ਆ ਦੇਖ ਵੀਰੇ, ਸਾਰੇ ਪਸ਼ੂ ਸਾਫ਼ ਨੇ ਵੀਰੇ ਯਾਰ।
ਐ ਗੱਲ ਮੰਨ ਗਏ ਬੰਦੇ
ਕਿਉਂ ਜੀ?
ਹਾਂਜੀ ਹੈ, ਖੜ ਜਾਓ ਇੱਕ ਮਿੰਟ, ਬਾਈ ਦੀ ਸੁਣ ਲਓ।
ਦੀ। ਔਰ ਇੱਕ ਗੱਲ ਹੋਰ ਹੈ, ਕੋਈ ਨੁਕਸ ਹੋਵੇ ਅੱਧੀ ਰਾਤ ਮੁੰਡੇ ਨੂੰ ਬੱਕਰੀਆਂ ਮੋੜ ਜੀ, ਆਪ ਚੱਕ ਲਿਆਊਗਾ ਜਾ ਕੇ।
ਹਾਂ ਹਾਂ, ਵਾਪਸ ਕਰਦੀ, ਟੈਨਸ਼ਨ ਫ੍ਰੀ ਹੋ ਗਈ। ਕਿਉਂ ਜੀ?
ਪੰਜ ਹੋ ਗਈਆਂ ਬਾਈ।
ਇਹਨਾਂ ਦੋਵਾਂ ਦਾ ਪੁੱਛ ਯਾਰ।
ਨਹੀਂ ਯਾਰ, ਪੰਜਾਂ ਦਾ ਕਰੋ ਫਿਰ।
ਕਿਹੜੀ ਪੁੱਛਣੀ ਵੀਰੇ?
ਚਾਰੇ ਬੱਚਿਆਂ ਵਾਲੀਆਂ ਕਰ ਲੈ ਫਿਰ,
ਬੱਚੇ ਦੇਖ ਕਿੱਡੇ ਕਿੱਡੇ ਨੇ
ਫਿਰ ਆ
ਕਾਹਨੂੰ ਚੱਕਰਾਂ 'ਚ ਵੜਦਾ?
ਯਾਰ।
ਗੱਬਣ ਪਰੇ ਕੱਢ ਦੇ ਯਾਰ।
ਗੱਬਣ ਛੱਡ ਦੇ, ਕੋਈ ਗੱਲ ਨਹੀਂ ਵੀਰੇ।
ਨਹੀਂ ਨਾ ਲੈਣੀ ਲੈਣੀ ਸੱਚ।
ਬਸ ਆਹ ਚੱਕੋ ਯਾਰ ਵੀਰੇ, ਆ ਦੇਖ ਬੱਚੇ ਵੱਡੇ ਨੇ ਇਹਨਾਂ ਦੇ ਸਾਰੇ।
ਫਿਰ ਆ ਚਾਰੇ ਬੱਚੇ ਨੇ, ਅੱਠ ਨਗ ਹੋ ਗਏ, ਕੱਡੇ ਕੱਡੇ ਮੇਮਨੇ ਨੇ। ਲੈ ਕੱਡੇ ਕੱਡੇ ਬੱਕਰੇ ਨੇ, ਭਰੇ ਪਏ ਨੇ।
ਆਹ ਦਾ ਇਹਦਾ ਦੇਖ, ਇੱਕ ਬੱਚਾ ਹੋ ਗਿਆ ਦੇਖ ਬਾਈ।
ਜਾਂਦੀ ਦੁੱਧ ਚੋਈ ਬੱਕਰੇ ਨਾਲ ਚੰਗਾਈ।
ਬੱਕਰੇ ਨੇ ਦੋ ਦੋ ਪੱਠਾਂ ਨੇ। ਆਹ ਬੱਚਾ ਇਹਦਾ ਹੋ ਗਿਆ ਵੀਰੇ, ਆਹ ਲਾਲ ਪੱਠ ਇਹਦੀ ਹੋ ਗਈ ਵੱਡੀ। ਚਾਰ ਬੱਚੇ ਹੋ ਗਏ ਵੀਰੇ, ਵੱਡੀ ਬੱਚੇ ਨੇ ਸਾਰੇ। ਤਿੰਨ ਭਲੂਣਾ ਨੇ ਵੀਰੇ, ਪੱਠਾ ਦੂਜੇ ਸੂਏ ਵੱਡੀ ਬੱਕਰੀ ਛੇ ਦੰਦ ਦਾ।
ਖੋਲਾ ਖੋਲਾ ਝੋਲੇ ਖੋਲਾ ਯਾਰ।
ਖੋਲੋ ਖੋਲੋ।
ਲੈ
ਵੀ ਇੱਥੇ ਕੱਲੇ ਬੱਚੇ ਹੀ ਆ।
ਨਾ ਨਾ ਵੀਰੇ ਯਾਰ, ਗਰੰਟੀ ਦੇ ਰਿਹਾ ਜਦੋਂ, ਫੇਰ ਕਾਹਦੀ ਗੱਲ ਰਹਿ ਗਈ ਵੀਰੇ?
ਹਾਂ, ਲਿਓਟੀਆਂ ਨੇ ਥੱਲੇ।
ਗਰੰਟੀ ਦੇਵਾਂਗੇ ਫੁੱਲ, ਕੋਈ ਚਾਰਾਂ ਨਾਲ ਦਾ ਕੰਮ
ਇਹਨੂੰ ਥੱਲੇ ਬਿਠਾ ਬਾਈ, ਧਾਰਾਂ ਮਾਰ ਯਾਰ,
ਧਾਰਾਂ ਮਾਰ ਬਾਈ
ਚਲਾਉਣਾ ਨਹੀਂ ਅੱਜ ਆਪਾਂ
ਧਾਰ ਮਾਰ ਥੱਲੇ ਬੈਠ ਕੇ।
ਧਾਰਾਂ,
ਨੇ।
ਹਾਂ,
ਕਿਉਂ ਜੀ?
ਹੋਊ ਕਿਲੋ ਕਿਲੋ।
ਯਾਰ ਇਹ ਤਾਂ ਦੇਖ ਅੱਜ ਆਈਆਂ ਨੇ ਮੇਰੇ ਲਵੇ ਵੀਰੇ, ਨਾ ਮੈਂ ਕਦੇ ਅੱਜ ਤੱਕ ਝੂਠ ਬੋਲਿਆ, ਨਾ ਕਿਲੋ ਕਵਾਂ ਨਾ 2 ਕਿਲੋ ਕਵਾਂ,
ਤੇਰੀ ਕਿਸਮਤ ਤੇਰੇ ਨਾਲ ਹੈ।
ਆ ਬੱਚੇ ਦੇਖ ਲੈ ਤੇਰੇ ਸਾਹਮਣੇ ਫਿਰਦੇ, ਧਾਰਾਂ ਮਾਰ ਕੇ ਥਣ ਪਾਸ ਕਰ ਦਿੰਦੇ ਅਸੀਂ ਤਾਂ, ਆਹ ਗੱਲ ਕਰ ਸਕਦੇ
ਬਸ ਨਾ ਮੈਂ ਝੂਠ ਤਪਾਨ ਜਾਂ ਕਦੇ ਬੋਲਿਆ। ਲੋਕ ਆਦਾ ਨਾਲ ਹੀ ਚੁੰਗਦੇ ਫਿਰਦੇ ਨੇ ਬੱਚੇ ਯਾਰ।
ਹੁਣ ਦੇ ਜ਼ਿੰਮੇਦਾਰ ਆ।
ਕਿਉਂ ਬਈ? ਹੁਣ ਤੇ ਆਦੇ ਬੱਚੇ ਕਿੱਡੇ ਕਿੱਡੇ ਨੇ ਯਾਰ, ਚੁੰਗਦੀ ਫਿਰ ਰਹੇ ਨੇ ਨਾਲ।
ਪਰ ਐਡੇ ਐਡੇ ਬੱਚਿਆਂ ਵਾਲੀਆਂ ਬੱਕਰੀਆਂ ਛੇਤੀ ਮੰਡੀ 'ਚ ਕੋਈ ਦੰਦਾ ਨਹੀਂ ਨਾ ਮਿਲਣਾ।
ਆ ਵੀ ਕਰਦੀ ਹੈ ਪਾਸ।
ਉਹ ਤੇ ਆਪਣੀ ਪਿੱਠ ਭਵਾਉਣ ਨਹੀਂ ਦਿੱਤੀ, ਦੋਏ ਸਾਰੀਆਂ ਵਿਕ ਗਈਆਂ ਉਹ।
ਮਾਰ ਲਾ ਮਾਰ ਲਾ। ਆ ਪੱਠ ਬਾਈ ਦੇਖ ਕੇ ਗਿਆ ਅੱਗੇ ਕੁੱਦ ਜਦੀ ਬੇਗੀ ਕੜਕ ਤੋਂ।
ਉਹ ਬੱਕਰੀਆਂ ਵਿਕ ਗਈਆਂ ਬਾਈ, ਲੈ ਗਏ ਪਾਲੇ ਹੋਰੀ ਸਾਰੀਆਂ।
ਲੈ ਬਾਈ ਇੱਧਰ ਦੇਖ ਲੈ, ਲੈ
ਓਕੇ ਨੇ ਵੀਰੇ, ਆ ਦੋ ਦੇ ਚੁੰਗੇ ਫਿਰਦੇ ਨੇ ਨਾਲ ਹੀ ਬੱਚੇ, ਝੋਲੇ ਖੁੱਲ ਗਏ।
ਉਹ ਲਾਲ ਜੀ ਕਹਿੰਦਾ ਸੀਗਾ।
ਮਾਰ ਲਾ ਮਾਰ ਲਾ ਧਾਰਾਂ ਮਾਰ ਲਾ ਸਮਾਰ ਕੇ।
ਚਾਰਾਂ ਦਾ ਪੁੱਛ ਲੈ ਤੇਰਾ ਕੀ ਕਹਿੰਦਾ।
ਓ ਯਾਰ ਚਾਰ ਹੀ ਲੈ ਜਾ, ਜੇ ਨੁਕਸ ਲੱਗੂਗਾ ਮੇਰੀਆਂ ਛੱਡ ਜੀ ਬਾਪ, ਟੈਨਸ਼ਨ ਕਾਹਤੋਂ ਲੈਨਾ ਤੂੰ?
ਠੀਕ ਆ ਯਾਰ।
ਮੈਂ ਬੈਠਿਆਂਗਾ ਫੇਰ।
ਵਾਟ ਬੜੀ ਵਾਟ ਕਿੱਥੇ ਛੱਡਣਾ ਵਾ।
ਓ ਭਾਈ ਮੁੰਡਿਆ, ਚੱਲ ਤੂੰ ਬੈਠਿਆ, ਮੈਂ ਕਿਹੜਾ ਖੜਿਆ, ਮੈਂ ਵੀ ਬੈਠਿਆ।
ਕਿਉਂ ਜੀ? ਯਾਰ ਕਮਾਲ ਕਰਦਾ ਫੇਰ। ਜਦੋਂ ਬਾਈ ਮੈਂ ਗਰੰਟੀ ਦੇ ਰਿਹਾ, ਟੈਨਸ਼ਨ ਫ੍ਰੀ ਹੋ ਕੇ ਲੈ ਜਾ ਯਾਰ।
ਹਾਂ ਹਾਂ, ਦੱਸੋ ਜੀ।
ਓ ਬਾਈ, ਕੀ ਮੰਗਦਾ ਤੂੰ?
ਰਾਜੂ, ਛੇਤੀ ਕਰ ਸੌਦਾ, ਆਪਾਂ ਫਿਰ ਜਾ ਕੇ ਆਉਣਾ ਕਿਤੇ।
ਕਿੱਥੇ ਖੜ ਜਾ ਯਾਰ, ਕੋਈ ਸੌਦਾ ਹੋ ਜਾਂਦੇ ਯਾਰ।
ਕੰਨ ਨਾ ਫੜ ਇਹਦਾ, ਕੰਨ ਨਾ ਫੜ, ਕੰਨ।
ਕੰਨ ਨਾ ਫੜ ਯਾਰ ਬੱਕਰੀ ਦਾ।
ਅਮਨ ਨਾਲ ਚੱਲ ਕੇ ਆਉਣਾ ਆਪਾਂ ਨੇ।
ਹੈ,
ਕਹ ਵਗ ਜਾਂਗੇ ਯਾਰ, ਤੂੰ ਡਰਿਆ ਨਾ ਕਰਕੇ, ਚੱਲਾਂਗੇ ਯਾਰ।
ਬੱਚੇ ਵੀ ਵੱਡੇ ਨੇ, ਇਹਨਾਂ ਦੇ ਵੀ ਮਾਰ ਲਾ ਧਾਰਾਂ।
ਫੇਰ ਕੀ ਕਰ ਦੂਗਾ ਉਹ?
ਕਿੰਨੇ ਪੈਸੇ?
ਹਾਂ, ਜੇ ਨਹੀਂ ਆਈ ਦੱਸ ਦੇ।
ਜੈ ਜੀ ਦੱਸਾਂ ਹੁਣ ਜਮਾ 27,000 ਨੂੰ ਪਾ ਲਾ ਯਾਰ।
ਤਾਈ ਇਹਨੂੰ ਕੱਲੀ ਕੱਲੀ
ਨਹੀਂ ਕੱਟੀਆਂ ਦਾ
ਕੱਲੇ ਦੀ ਵੀਡੀਓ ਬਣਾ ਲਾਂਗੇ, ਇੱਧਰ ਨੂੰ ਨਾ ਦੇਖ, ਕੋਈ ਨਾ ਸੌਦਾ ਹੋ
ਨਹੀਂ ਨਹੀਂ, ਮੇਰੀ ਤੇਰੇ ਕਿੰਨੇ ਕਾ
ਚਾਰਾਂ ਦੇ 27 27,000 ਰੁਪਿਆ, ਸਣੇ ਬੱਚੇ ਉੱਚੇ ਯਾਰ।
ਆਏ ਨਾ ਦੇਖਣਾ ਲੱਕ ਦੇ ਅੰਦਰ।
ਮੁੱਲ ਤਾਂ ਬੱਕਰੀਆਂ ਦਾ ਹੀ ਮੰਗ ਰਿਹਾ ਮੈਂ, ਬੱਚਿਆਂ ਦਾ ਨਹੀਂ ਮੰਗਦਾ।
ਡਰਿਆ ਹੈ। ਚਲੋ ਤੁਸੀਂ ਲਾਓ ਯਾਰ, ਕੀ ਲਾਉਨੇ ਬੋਲੋ।
ਕਿਉਂ ਜੀ? ਤੁਸੀਂ ਲਾਓ।
ਪੱਕਾ ਮੁੱਲ ਲਾ ਦੇ।
ਪੱਕਾ ਹੀ ਲਾਈ, ਬਾਈਆਂ ਨਾਲ ਰਾਇ ਕਰ, ਕੋਈ ਗੱਲ ਨਹੀਂ, ਆਪਾਂ ਨੇ ਤਾਂ ਵੇਚਣੀਆਂ ਨੇ, ਆਪਾਂ ਕਿਹੜਾ ਘਰੇ
ਨਾ ਰੈਬ ਨਹੀਂ ਕਰਦਾ, ਰੈਬ ਨਹੀਂ ਕਰਦਾ।
ਪੁੱਛ ਲੈ ਬਾਈ ਉਹਨਾਂ ਪਰਾਂ ਨੂੰ ਹੋ ਕੇ
ਰੱਖਣੀਆਂ ਨੇ। ਕਿਉਂ ਜੀ?
ਪੁੱਛ ਲਾਂ ਬਾਈ ਤੈਨੂੰ, ਚੱਲ
ਹੋਰ
ਚਾਰੇ ਬੱਚੇ ਵੱਡੇ ਨੇ ਬਾਈ ਬੱਕਰੀਆਂ ਥੱਲੇ,
ਇਧਰ ਨੂੰ ਹੋ ਜਾ, ਪੁੱਛ ਲਾਣਾ ਤੈਨੂੰ ਮੈਂ।
ਜਾਂ ਪਰਦੇ ਨਾਲ ਪੁੱਛਿਆ।
ਆ ਪੜਦੇ ਨੇ, ਪੁੱਛਦੇ ਆ। ਸਤਿ ਸ੍ਰੀ ਅਕਾਲ ਜੀ। ਜੀ ਆਇਆਂ ਨੂੰ।
ਕਾਲੇ ਨੂੰ ਭੇਜਾਂ ਫਿਰ?
ਬੱਚੇ ਹੀ ਵੱਡੇ ਨੇ ਬਾਈ, ਆਪਾਂ ਕਿਹੜਾ ਕੋਈ ਲੁਕਾਉਣੇ ਨੇ ਯਾਰ।
ਸਤਿ ਸ੍ਰੀ ਅਕਾਲ ਭਾਈ।
ਨਹੀਂ, ਐਡੇ ਐਡੇ ਬੱਚੇ ਅਗਲਾ ਲੁਕੋ ਲੈਂਦਾ। ਤੜਕੇ ਮੇਰੇ ਸਾਰੇ ਹੀ ਪਕਾਉਂਦਾ ਸੀ ਰਾਜੂ ਨੇ।
ਤੇ ਬੱਚੇ ਕਿੰਨੇ ਕਹਿੰਦਾ ਬਾਈ ਤੂੰ?
ਨਾ ਬੀੜੀ ਬੂੜੀ ਨਹੀਂ ਬਣਦਾ।
ਔਰਾਂ ਲਿਆ ਬਈ। ਚੱਲ ਮੈਂ ਠੋਰ ਲਾਣਾ ਭਾਈ, ਤੇਰੀ ਮਰਜ਼ੀ ਹੈ।
ਹਾਂਜੀ, ਲਓ ਜੀ, ਲਓ ਜੀ, ਲਓ।
70,000 ਦੀਆਂ ਕਹਿੰਦਾ ਭਾਈ ਸਾਰੀਆਂ। ਕਹਿੰਦਾ ਦੁੱਧ ਇਹਨਾਂ ਥੱਲੇ ਹੈ ਨਹੀਂ, ਬੱਚੇ ਬੱਚੇ ਨੇ।
ਚਾਰੇ ਜੀ।
ਹਾਂ, ਬੱਚੇ ਹੀ ਆ, ਉਹ ਤਾਂ ਦਿਸੀ ਜਾਂਦੇ।
ਇੱਕ ਗੱਲ ਦੱਸੋ, ਇੱਕ ਮਿੰਟ ਬਾਈ ਜੀ, ਇੱਕ ਮਿੰਟ,
ਆਹੀ ਗੱਲ ਹੋਈ ਆ ਵੀ ਲੈਣ ਤੇਰੇ ਸਾਹਮਣੇ ਉੱਥੇ। ਇਹਨੂੰ ਕਿਹਾ ਮੈਂ ਵੀ ਦੁੱਧ ਉਤਰਨਗੀਆਂ ਚਰਕੇ।
ਦੁੱਧ ਆਪਣੀ ਮਿਹਨਤ ਦਾ ਬਾਈ, ਹੁਣ ਧਾਰਨਾ ਉਹਦਾ।
ਇੱਕ ਮਿੰਟ ਵੀਰੇ, ਇੱਕ ਮਿੰਟ। ਜੇ ਦੁੱਧ ਆ ਦੇ ਬੱਚੇ ਪਲੇ ਨੇ ਨਾ, ਮੈਂ ਤੇਰੀ ਗੱਲ ਦਾ ਜਵਾਬ ਦੇਣਾ, ਐਵੇਂ ਨਾ ਕਹੀ ਤੂੰ ਮੇਰਾ ਭਾਈ ਆਗਾ।
ਹਾਂ, ਦੁੱਧ ਤੇ ਪਲੇ ਆ, ਪੀ ਕੇ ਦੁੱਧ ਤਾਂ।
ਦੁੱਧ ਨਾਲ ਹੀ ਪਲੇ ਨੇ ਨਾ, ਮੈਂ
ਹਾਂ, ਦੁੱਧ ਨਹੀਂ ਪਲੇ ਆ।
ਜੇ ਦੁੱਧ ਨਾ ਹੁੰਦਾ ਥੱਲੇ ਫਿਰ ਕਿੱਥੋਂ ਬੱਚੇ ਪਲਦੇ?
ਕੋਈ ਆਪਦੇ ਘਰੋਂ ਤਾਂ ਇਹਨਾਂ ਨੂੰ ਪਿਆਉਣ ਨਹੀਂ ਲੱਗ ਰਿਹਾ, ਦੁੱਧ ਨਾਲ ਹੀ ਬੱਚੇ ਪਲੇ ਹੋਏ ਨੇ।
ਹਾਂ
ਇਹ ਕੰਮ ਲੋਕਾਂ ਵਾਲਾ ਤਾਂ ਹੈ ਨਹੀਂ ਵੀ ਇੱਥੇ ਏਖੜ ਲਾ ਲਾ ਬੱਕਰੀਆਂ ਵੇਚਣੀਆਂ ਨੇ।
ਹਾਂ ਹਾਂ ਹਾਂ।
ਠੀਕ ਆ, ਇਹਦੇ ਵਿੱਚ ਤੇਰਾ ਨੁਕਸਾਨ ਆ, ਮੇਰਾ ਨੁਕਸਾਨ ਨਹੀਂ।
ਸਹੀ ਗੱਲ।
ਜਿਨ੍ਹਾਂ ਦੇ ਝੋਲੇ ਲੱਗੇ ਹੁੰਦੇ ਨਾ, ਇਹ ਬੱਚੇ ਚੁੰਗ ਰਹੇ ਨੇ ਤਾਂ ਤੈਨੂੰ ਬੱਚੇ ਦਿਖ ਰਹੇ ਨੇ।
ਨਹੀਂ ਨਹੀਂ, ਉਹਦਾ ਤਾਂ ਫਾਇਦਾ ਹੀ ਨਹੀਂ ਵੀਰੇ।
ਬੱਚਾ ਮੈਨੂੰ ਇੱਕ ਵੀ ਮਾੜਾ ਕੱਢ ਕੇ ਦਿਖਾ ਪੜਦਾ ਕਿਹੜੀ ਵੀ।
ਪੱਠਾਂ ਦੀ ਦੇਤੀ ਸਪੋਰਟ ਵੀ ਨਵੀਆਂ ਨੇ ਸਾਰੀਆਂ।
ਜੇ ਵੀਰੇ ਕੋਈ ਨੁਕਸ ਨਿਕਲ ਜੇ ਮੇਰੀਆਂ ਨੇ।
ਨਵੀਆਂ ਹੀ ਨੇ ਵੀਰੇ ਤਾਂ ਸਾਰੀਆਂ ਹੀ, ਪੁਰਾਣੀ ਕਿਹੜੀਆਂ ਨੇ?
ਹਾਂ ਜਮਾ
ਇਹ ਕੋਈ ਕਹਿੰਦੇ ਅਸੀਂ ਕਿਹਾ ਇਹਨੂੰ
ਹੋਰ ਦੱਸ ਫੇਰ
ਅਸੀਂ ਕਿਹਾ ਦੋਵਾਂ ਨੇ
ਵੀ ਚਾਰੇ ਲੈ ਆ।
ਵੀਰੇ, ਘਾਟ ਹੀ ਨਹੀਂ ਹੈਗੀ ਯਾਰ।
ਵੀ ਚਾਰੇ ਲੈ, ਨਵੀਆਂ ਨੇ, ਪੱਠਾਂ ਦੀ ਕੋਈ ਘਾਟ ਨਹੀਂ ਕਾਲੇ।
ਦੇਖੀ ਲੈ, ਆਹ ਤਾਂ ਤਿੰਨ ਤਾਂ ਵੀਰੇ ਭਲੂਣਾ ਹੀ ਨੇ। ਲੈ ਦੇਖੀ ਹੁਣ ਐਡੇ ਐਡੇ ਬੱਚੇ ਕਿਹੜਾ ਦਿੰਦਾ ਬਾਈ, ਤੜਕੇ ਦੇ ਬੱਚੇ ਵਿਕਦੇ ਸੀ।
ਹਾਂ, ਉਹ ਲੈ ਪੱਕੀ ਕਰਾਂ ਮੈਂ ਯਾਰ, ਐ ਨਹੀਂ ਬਣਨੀਆਂ ਇਹ।
ਪੱਕੀ ਗੱਲ ਕਰੋ, ਕੋਈ ਗੱਲ ਨਹੀਂ ਬਾਈ। ਕਿਉਂ ਜੀ?
ਉਹ ਮੁੰਡਿਆ ਲੈ ਫੜ, 80,000 ਦੀਆਂ ਦੇ ਯਾਰ।
ਹਾਂਜੀ, ਬੋਲੋ ਬੋਲੋ, ਦੱਸੋ। ਨਹੀਂ ਤਾਂ ਯਾਰ ਬੱਕਰੀਆਂ 25,000 ਨੂੰ ਦਵਾਂਗੇ ਯਾਰ। ਕਿਉਂ ਜੀ?
ਉਹ ਜਾ ਨਹੀਂ ਬਸ ਬਾਈ, ਇਹ ਤੋਂ ਵੱਧ ਕਿੰਨੀ
ਕਿਉਂ ਜੀ? ਚਲੋ ਰਹਿਣ ਦੋ ਵੀਰੇ, ਕੋਈ ਗੱਲ ਨਹੀਂ।
ਇੱਕ ਗੱਲ ਸੁਣ ਲੈ ਛੋਟੇ
ਨਹੀਂ
ਗੁੰਜਾਇਸ਼ ਕਿਉਂ ਨਹੀਂ ਯਾਰ,
ਵੀਰ, ਓ
ਬਾਈ, ਤੇਰਾ ਹੀ
ਬੱਚੇ ਕਿਹੜੇ ਬੱਚੇ ਵੀ
ਚੁੱਪ ਯਾਰ, ਖੜਤਾ ਜਾ ਨਾ ਦੇਈ।
ਸੱਤ ਬਾਈ ਨਹੀਂ ਯਾਰ ਬਾਈ, ਤੇਰਾ ਮਹਿੰਗਾ ਮਾਲ,
ਵੀਰੇ ਕੋਈ ਗੱਲ ਨਹੀਂ ਬਾਈ, ਜਮਾ ਨਾ ਲੈ ਕੇ ਜਾਈ, ਟੈਨਸ਼ਨ ਨਾ ਲੈ ਕੇ ਜਾ ਜਮਾ ਹੀ।
ਓਏ
ਮਹਿੰਗਾ ਪਰਾਂ ਦੇ ਨਹੀਂ
ਕਿਉਂ
ਬਾਈ ਗੱਲ
ਮਾਲ।
ਜੀ?
ਸੁਣ ਛੋਟੇ
ਫੇਰ
ਉਹ ਕੋਈ ਨਾ ਵੀਰੇ,
ਵੀਰ,
ਫੇਰ
ਗੱਲ ਤਾਂ ਕਰ ਲੈਣ ਦੇ ਅਗਲੇ ਨੂੰ, ਕੋਈ ਗੱਲ
ਤੇਰਾ ਮਾਲ ਚੰਗਾ।
ਓਏ ਮੈਨੂੰ ਗੱਲ ਮੇਰੀ ਤਾਂ ਕਿਉਂ ਨਹੀਂ ਸੁਣਦੇ
ਫੇਰ
ਕੋਈ ਨਾ, ਰਾਜੂ ਕਰ ਕਰ।
ਯਾਰ?
ਰਾਜੂ, ਤੂੰ ਸੁਣਾ ਯਾਰ ਗੱਲ।
ਜਟਾ ਵਿੱਚ ਵਾੜਿਆ ਨਾ ਕਰੋ।
ਰਾਜੂ ਨੇ ਪੁੱਛਿਆ ਨਹੀਂ ਵੈਸੇ।
ਹਾਂ ਨਹੀਂ, ਉਹ ਕੋਈ ਗੱਲ ਨਹੀਂ ਯਾਰ ਬਾਈ।
ਇੱਕ ਗੱਲ ਸੁਣ ਲੈ ਬਾਈ, ਪਕਾਈਆਂ ਸਾਰਾ ਦਿਨ ਮੇਰੀਆਂ ਕਰਾਈਆਂ, ਤੇਰੀ ਵੀ ਹੋ ਜੂ, ਧੁੱਪ ਪੈਂਦੀ ਐ।
ਕਿਉਂ ਜੀ? ਫੇਰ ਫੇਰ
ਨਹੀਂ, ਆਪਾਂ ਭਕਾਈ ਨਹੀਂ ਕਰਾਈ, ਲਾਇਆ ਵੀ ਤੇਰੇ।
ਐਡੇ ਐਡੇ ਬੱਚਿਆਂ ਵਾਲੀਆਂ ਆਈਆਂ ਜਾਂ ਪਠੋਰੀਆਂ ਕੋਈ ਤੈਨੂੰ ਭਾਅ ਨਾਲ ਦੇਣੀਆਂ ਵੀ ਨਹੀਂ ਕਿਸੇ ਨੇ।
ਯਾਨੀ ਬੱਚੇ ਬਰਾਬਰ ਦੇ ਨੇ।
ਜੇ ਮੇਰੀ ਗੱਲ ਤੇ ਅਮਲ ਕਰੇਗਾ
ਫੇਰ
ਨਹੀਂ, ਕਿੰਨੇ ਬੱਕਰੇ ਇਹਨਾਂ ਚੋਂ ਅੱਡ ਤੇ ਚਾਰ?
ਅੱਜ ਜਾਂਦੀ ਚ
ਵੀਰੇ ਦੋ ਪੱਠਾਂ ਨੇ।
ਦੋ ਬੱਕਰੇ ਨੇ, ਦੋ ਪੱਠਾਂ ਨੇ ਯਾਰ।
ਤੂੰ ਯਾਰ ਆਹ ਦੇਖ ਬੱਚੇ ਦੇਖੋ ਯਾਰ ਬਾਈ, ਪਹਿਲਾਂ ਲੈ ਦੇਖੀ ਇੱਧਰ ਚੱਕ ਕੇ ਆਹ ਬੱਚੇ ਕਿੰਨੀ ਐਡੇ ਹਾਂ।
ਨਹੀਂ ਨਹੀਂ, ਠੀਕ ਆ। ਉਹ ਦੋ ਹੋਰ ਲਿਆ ਇਧਰ ਫੜਾ ਦੇ ਕੀ।
ਤੜਕੇ ਪੁੱਛੀ ਮੇਰੇ 7-8 ਬੱਚੇ ਹੀ ਸਾਰੇ ਹੀ ਪਕਾਉਂਦਾ ਸੀ, ਮੈਂ ਨਹੀਂ ਦਿੰਦਾ ਵੀਰੇ, ਬੱਕਰੀਆਂ ਨਾਲ ਦਊਂਗਾ।
ਬੱਚੇ ਦਿੱਤੇ ਨਹੀਂ ਨੇ, ਇਹ ਬੰਦਾ ਇਮਾਨਦਾਰ ਐਡਾ ਦੇਖਿਆ।
ਕਿਉਂ ਵੀ? ਫੇਰ ਆ ਦੇਖੀ ਬੱਚੇ,
6.5-6,000 ਮੁੱਲ ਲੱਗੇ ਬੱਚਿਆਂ ਦੇ। ਉਹ ਬੈਠਾ ਹੁੱਕੇ ਜਿਹੇ ਵਾਲਾ ਉੱਥੇ,
ਆ ਦੇਖੀ ਵੀਰੇ, ਆ ਦੇਖੋ ਜੀ, ਲੈ ਫੜੀ, ਆ ਦੇਖ ਬੱਚੇ।
ਇਹ 8-8 ਤੋਂ ਨਹੀਂ ਉਤਰਿਆ, 6.5-6 ਲਾ ਕੇ ਗਿਆ ਉਹ। ਮੈਨੂੰ ਕੀ ਲੋੜ ਹੈ ਝੂਠ ਬੋਲਣ?
ਉਹ ਕਾਲਾ ਬੱਕਰਾ ਲਿਆਈ ਓਏ।
ਇੱਧਰ ਫਿਰਦਾ।
ਦੋ ਬੱਕਰੇ ਨੇ ਵੀਰੇ, ਦੋ ਪੱਠਾਂ ਨੇਗੀਆਂ।
ਇੱਕ ਉਹ ਫਿਰਦੀ ਆ ਗੈਲ, ਉਹ ਫਿਰਦੀ ਆ ਗੈਲ।
ਆਖਰ ਨੂੰ ਯਾਰ ਜੇ ਦੁੱਧ ਆ
ਪੱਠ ਕਿਹੜੀ ਅੱਖ?
ਦਿਖਾ ਦੇ ਪਹਿਲਾਂ, ਦਿਖਾ ਦੇ ਕਿਹੜੇ ਨੇ
ਹੈ।
ਓਏ ਉਹ ਤੀ
ਉਹ ਨਹੀਂ ਉਧਰ ਉਧਰ ਤਾਂ ਆਇਆ
ਕਾਨੂੰ ਕਾਨੂੰ ਅੱਗੇ ਲੈਣਾ
ਬੱਕਰੇ ਨੇ।
ਯਾਰ।
ਦੋ ਬੱਕਰੇ ਨੇ।
ਕਾਲਾ ਬੱਕਰਾ ਵੀਰੇ ਯਾਰ, ਗਲਤ ਕੰਮ ਨਹੀਂ ਕਰਦਾ। ਜਿਹੜੇ ਇਹਨਾਂ ਦੇ ਹੋਣਗੇ ਬੱਚੇ ਇਹਨਾਂ ਦੀ ਦਵਾਂਗੇ।
ਲੈ ਕਿੱਡਾ ਮੇਮਨੇ ਨੇ ਲਕੋਇਆ ਨਹੀਂ ਵਿਚਾਰੇ ਨੇ, ਨਾ ਗਲਤ ਨਹੀਂਗਾ।
ਕਿਉਂ ਜੀ, ਕਿਉਂ ਲੁਕੋਈਏ ਯਾਰ, ਫਾਇਦਾ ਕੀ ਹੈਗਾ? ਉਹ ਵੀ ਬੱਕਰੀ ਮਗਰ ਬੱਚਾ ਆ, ਠੀਕ ਹੈ ਨਾ ਗੱਲ? ਉਹਦੇ ਨਾਲ ਥੋੜਾ ਜਿਹਾ ਥਣਾ ਦੇ ਵੀਰੇ ਫਿਲਕਰੇ ਜੇ ਹੋਏ ਹੋਏ ਨੇ, ਆਪਾਂ ਤਾਂ ਨਹੀਂ ਉਹ ਪਾਉਂਦੇ ਹੈਗੇ। ਉਹਦੀ ਉਹ ਛੇਲੀ ਹੈਗੀ।
ਚੱਲ ਤੂੰ ਇਹਨਾਂ ਦਾ ਨਿਬੇੜ ਰਾਜੂ ਯਾਰ।
ਹਾਂ
ਲੈ ਉਰੇ ਆ ਚਰਨਿਆ ਬਾਈ, ਐ ਤਾਂ ਇਹ ਬਣਨੀਆਂ ਨਹੀਂ ਜੇ ਸਾਰਾ ਦਿਨ ਫਰੀ ਜਾ, ਹੋਰ ਕਿਹੜਾ ਆਪਾਂ ਨੂੰ ਸਸਤੀਆਂ ਦੇਊ ਕੋਈ।
ਚੱਲ ਮੁਕਾ ਰਾਜੂ
ਇਹਦੇ ਵੀ ਉਸਤਾਦ ਬੈਠੇ ਨੇ ਮੰਡੀ ਚ ਲੁੱਟਣ ਖੁੱਟਣ ਵਾਲੇ।
ਫੇਰ
ਕਿਉਂ ਜੀ?
ਉਹ ਬੱਚੇ ਵੀ ਬਰਾਬਰ ਦੇ ਨੇ ਰਹਿੰਦੇ ਐ ਵੀ ਦੇਖੋ।
ਪੱਠਾਂ
ਬੱਚੇ ਬਰਾਬਰ ਦੇ ਨੇ, ਨਜ਼ਾਰੇ ਵੱਢੇਗਾ ਵੀਰੇ, ਯਾਦ ਕਰੇਗਾ ਵੀ ਬਾਈ ਨੇ ਬੱਕਰੀਆਂ ਦਿੱਤੀਆਂ ਸੀਗੀਆਂ।
ਲੈ ਛੇਲੀਆਂ 'ਚ ਕੋਈ ਘਾਟ ਹੀ ਨਹੀਂ ਲੈਣਾ ਚ ਨਵੀਆਂ ਪੱਠਾਂ ਨੇ ਯਾਰ।
ਨਾਲੇ ਬੱਕਰੀਆਂ ਹੀ ਨਵੀਆਂ ਨੇ ਲੈ ਸਾਰੀਆਂ।
ਦੁੱਧ ਤਾਂ ਇਹ ਚਰਾਈ ਨਾ ਉਤਰੀਆਂ, ਬੱਚੇ ਲਈ ਵੇਚ, ਚਾਰ ਇਹਨਾਂ ਨੂੰ 10 ਦਿਨ ਖਿੱਚ ਕੇ ਦੁੱਧ ਉਤਰੇ ਆਉਣੀਆਂ।
ਫੇਰ ਉਹ ਆ ਦੋ ਤਾਂ ਚੁੰਗਦੀ ਨਹੀਂ ਆ, ਦੇਖੀ ਕਿੱਡੇ ਕਿੱਡੇ ਤਾਂ ਫਟੇ ਫਿਰਦੇ ਨੇ।
ਬੱਚੇ ਜਾਂਦੇ ਹੀ ਵੇਚ ਲਈ ਚਾਹੇ, ਕੁਸਤਾ ਬਟੂ ਤੇਰਾ ਕੁਸਤਾ ਕਰ ਪੂਰਾ।
ਗਾਹਾਂ ਦੀਆਂ ਵੀ ਕ੍ਰਾਸ ਹੋ ਗਈਆਂ ਕਰਮ ਵਾਲੀਆਂ। ਫੇਰ
ਅੱਧ ਲਾਉਣਗੀਆਂ ਵੀਰੇ ਜ਼ਿਆਦਾ।
ਇੱਕ ਕਾਲੇ ਵਾਲਾ ਲਾ ਲਈ ਵਿੱਚ ਪੰਜ ਹੋ ਗਏ, ਪੰਜੇ ਜਾਂਦੇ ਵਿਕਣਗੇ, ਛੋਟੇ ਰੱਖ ਲਈ।
ਇਹ ਪੱਠਾਂ ਨੇ ਦੋ, ਦੋ ਬੱਕਰੇ ਨੇ।
ਉਹ ਪੱਠਿਆ ਉਰੇ ਆ, ਕਿੰਨੇ ਦੀਆਂ ਦੇਣੀਆਂ ਨੇ?
ਹਾਂ ਤਾਇਆ ਕਾਹਨੂੰ ਕਸਾਈਆਂ ਹੀ ਕਰਦਾ, ਪੱਕੀ ਗੱਲ ਕਰੇ ਫੇਰ ਯਾਰ ਆਪਾਂ ਖੁਸ਼ ਹੋ ਕੇ ਦੇ ਰਹੇ ਆ
ਕਸਾਈਆਂ ਬਿਨਾਂ ਨਹੀਂ ਲੋਟ। ਉਹ ਨਵੇਂ ਬੰਦੇ ਫਰੀਦਕੋਟ ਤੋਂ ਆਏ ਨੇ ਚੱਲ ਕੇ।
ਉਹ ਤੈਨੂੰ ਫੇਰ ਵੀ ਤੈਨੂੰ ਕਿਤੇ 2 ਰੁਪਏ ਬਟਾ ਦੇਣਗੇ ਜੇ।
ਸੌਦਾ ਯਾਰ। ਮਾਲਕ ਸੱਚੇ ਪਾਤਸ਼ਾਹ ਤੁਹਾਨੂੰ ਵਾਧਾ ਕਰੇ ਵੀਰੇ, ਆਪਾਂ ਤਾਂ ਇਹ ਗੱਲ ਕਹਿੰਦੇ ਆ, ਠੀਕ ਆ ਗੱਲ ਤਾਂ ਹੀ।
85 ਦੀਆਂ ਦੇਵੇਂਗਾ?
ਕਿਉਂ ਜੀ,
85 ਦੀਆਂ।
ਕਿਉਂ ਵੀ ਜਾਂ 95 ਦੀਆਂ ਲੈ ਜਾ ਯਾਰ।
95 ਕਿੰਨੇ ਹੁੰਦੇ ਨੇ?
ਕਿਉਂ ਬਈ?
90 ਦੇ 5।
ਆ 5000 ਤੈਨੂੰ ਹੋਰ ਘਟਾਤਾ।
ਉਰਾ ਆ ਫਿਰ, ਉਰੇ ਆ, ਉਰੇ ਉਰੇ ਆ, ਨੇੜੇ ਲੱਗ ਗੁਆਰੂਆ।
ਕਿਉਂ ਜੀ? ਦੱਸਦਾ ਬੋਲ ਬੋਲ, ਗੱਲ ਕਰ, ਗੱਲ ਕਰ, ਦੱਸ ਵੀਰ।
ਬਾ ਹੁਣ ਬੱਕਰੀਆਂ ਵੇਚਤੀਆਂ, ਚੁੱਪ ਕਰਕੇ ਤੇਰੇ ਉੱਤੋਂ ਦੀ ਚਹਾ ਕੇ ਰੁਪਈਏ ਦੇਤੇ।
ਉਹ ਯਾਰ ਕਾਹਨੂੰ ਤੂੰ ਚਾਹ ਕੇ ਕਹਿੰਦਾ,
10 ਰੁਪਈਏ ਮਾਤਾ ਦੇ ਚੱਕ ਕੇ ਧਰਦੀ, ਲੱਡੂ ਵੰਡਦੀ, ਸਿਰ ਉੱਤੋਂ ਦੀ ਤੇਰਾ ਗ੍ਰਹਿ ਉਤਰ ਜੂਗਾ।
ਤੂੰ ਹੋਰ ਤਵਾ।
90,000 ਦੀਆਂ ਹੋ ਗਈਆਂ। ਚੱਕ
ਚਲੋ ਗਿਆ ਸਹੀ ਹੈ।
ਚੱਲ ਜਾ ਲੈ
ਆ, ਮਾਰਨੇ ਨਹੀਂ ਹੈਗੇ ਇਹ। ਲਾਤਾ ਗ੍ਰਹਿ ਇਹਦਾ, ਮਾਤਾ ਦੀ ਸੀਰ ਨਹੀਂ ਵੰਡ ਦੂਗਾ ਹੁਣ।
ਫੜ ਵੀਰੇ, ਮਾਲਕ ਤੈਨੂੰ ਵਾਧਾ ਕਰੇ ਸੱਚੇ ਪਾਤਸ਼ਾਹ। ਫੜ ਐਡੇ ਐਡੇ ਵਾਲੀਆਂ ਬੱਚੇ ਵਾਲੀਆਂ।
ਬਾਈ ਗੱਲ ਸੁਣ, ਓ ਚੁੱਪ, ਉਹੀ ਬੋਲੀ ਜਾਂਦੇ, ਮਾਰੂੰਗਾ ਵਿਚਾਲੇ।
ਕਿਉਂ ਜੀ
ਬਾਈ ਜੇ ਤੈਨੂੰ ਮਹਿੰਗੀਆਂ ਵੀ ਲੱਗਦੀਆਂ ਸਾਈ ਹੁਣ ਵੀ ਲੈ ਜਾ।
ਵੀਰੇ, ਜੇ ਤੈਨੂੰ ਮਹਿੰਗੀਆਂ ਲੱਗਦੀਆਂ ਦਿਲ ਧੜਕਦਾ ਤਾਂ ਵੀ ਨਾ ਟੈਨਸ਼ਨ ਲਈ, ਮੰਨਣਾ ਨਹੀਂ ਆ ਬੱਚਿਆਂ ਦੇ ਨਾ ਵੀਰੇ, ਤੂੰ ਮੰਨਣਾ ਨਹੀਂ।
ਕਿਉਂ ਬਈ ਆੜੀ, ਤਾਂ ਵੀ ਟੈਨਸ਼ਨ ਨਾ ਲਈ,
6.5 6000 ਰੁਪਇਆ ਲੱਗਿਆ ਤੜਕੇ, ਮੈਂ ਕਿਹਾ ਬੱਚੇ ਨਹੀਂ ਦੇਣੇ ਆਪਾਂ ਨੇ ਬਾਈ।
ਇਹ ਤਾਂ ਇੱਕ ਮੇਰੀ ਵਿਚਾਰਾ ਸ਼ਰਮ ਮੰਨ ਜਾਂਦਾ ਬਾਜੀ ਦਾ ਪੁੱਤ ਜਿਉਂਦਾ ਰਹੇ ਨਹੀਂ ਇੰਨੀ ਕੋਈ ਨਹੀਂ ਕਿਸੇ ਦੀ ਸੁਣਦਾ।
ਕਿਉਂ ਜੀ? ਫੇਰ
ਕਿਉਂ ਬਈ?
ਮੇਰਾ ਸਮਾਣੇ ਕੋਲੇ ਵੀਰੇ
ਮੇਰਾ ਕੀ ਇਹ ਵਿਚਾਰਾ ਮੁੱਲ ਲਿਆ ਹੈ, ਥਾਪੜੇ ਮਾਰਨ ਤੇ ਹੀ ਜਾਨਾ ਮੈਂ ਇਹਨਾਂ ਦੇ।
ਹੁਣ ਤੜਕੇ ਬੱਚੇ ਪਕਾਉਂਦਾ ਸੀ, ਮੈਂ ਕਿਹਾ ਨਹੀਂ ਦੇਣੇ ਵੀਰੇ, ਮੈਂ ਬੱਕਰੀਆਂ ਨਾਲ ਬੱਚੇ ਦਊਂਗਾ।
ਸ਼ਾਬਾਸ਼ ਇਹਨਾਂ ਦੇ ਵਿਚਾਰਿਆਂ ਨੇ ਮੇਰੀ ਇੱਜ਼ਤ ਕਰਦੇ।
ਨਹੀਂ ਕਿਹੜਾ ਬੱਚਾ ਮੇਰੇ ਆ ਪੱਠ 8000 ਦੀ ਵਿਕਣ ਵਾਲੀ ਆ, ਮੈਂ ਨਾਲ ਦਿੱਤੀ ਵੀ ਨਾਲ ਜਾਣ ਦੇ।
ਕਿਉਂ ਬਈ ਕਾਲੇ, ਕੌਣ ਕਿਸੇ ਦੀ ਮੰਨਦਾ ਯਾਰ ਕਿਸੇ ਦੀ? ਇਹਦਾ ਕਿਹੜਾ ਮੁਫਤ ਆਇਆ ਮਾਲ ਯਾਰ।
ਇਹਦੀ ਆ ਵੀਰੇ, ਲਾਲ ਦੀ ਆ।
ਕਿਉਂ ਬਈ ਜੱਗੀ, ਉਹਨੇ ਇੱਕ ਸਾਡੀ ਇੱਜ਼ਤ ਕਰੀ ਹੈ, ਕੋਈ ਮਹਿੰਗੀਆਂ ਨਹੀਂ ਹੈਗੀਆਂ ਇਹ ਬੱਕਰੀਆਂ।
ਬੱਕਰਿਆ ਦੋ ਨੇ ਵੀਰੇ। ਹਾਂ ਯਾਰ ਬੱਚੇ ਹੀ ਤੂੰ ਤੜਕੇ 6.5 6000 ਮਿਲੇ, ਮੈਂ ਕਿਹਾ ਦੇਣੀ ਨਹੀਂ ਬੱਚੇ ਆਪਾਂ ਨੇ। ਹੋਰ ਆ ਵੀਰੇ, ਸਾਰਾ ਕੁਝ ਦਵਾਂਗੇ ਵੀਰੇ ਯਾਰ, ਇਹ ਥੋੜੀ ਗੱਲ ਹੋਊਗੀ ਬਾਈ।
ਤੈਨੂੰ ਸਾਰਾ ਕੁਛ ਮਿਲੂ ਯਾਰ,
ਲੈ ਆ ਲੈ, ਗਲਤ ਗੱਲ ਨਹੀਂ ਬਾਈ ਆਪਾਂ ਕਰਦੇ ਹੈਗੇ,
ਦਿਓ ਰੁਪਈਏ। ਇਹ ਮੁੰਡੇ ਨੇ ਕੋਈ ਗਲਤ ਨਹੀਂ ਕਰੀ,
ਇਹ ਤੁਹਾਡੇ ਵਾਧੇ ਵਾਲੀ ਚੀਜ਼ ਆ, ਨਜ਼ਾਰੇ ਵੱਢੋਗੇ।
ਵਾਧੇ ਵਾਲੀ।
7000 ਤੋਂ ਬੱਚਾ ਨਹੀਂ ਦਿੰਦਾ।
ਫੇਰ
ਬਾਹਲੀਆਂ ਗੱਲਾਂ ਕਰਨ ਦੀ ਲੋੜ ਨਹੀਂ।
ਬੱਚੇ ਹੀ ਬਰੋਬਰ ਨੇ,
7000
ਖਾਲਸੇ ਕੋਈ ਘਾਟ ਹੈ ਨਾ ਚ, ਆਪਾਂ ਗਲਤ ਕੰਮ ਨਹੀਂ ਕਰਦੇ।
ਸਾਰੀਆਂ ਨਵੀਆਂ ਨੇ ਵੀਰੇ। ਕਿਉਂ ਜੀ? ਅੱਠ ਨਾਗ ਬਣ ਗਏ ਬਾਈ, ਪਲੇ ਪਲਾਏ ਨੇ ਸਾਰੇ।
ਫਿਰ ਰੌਲਾ ਤਾਂ ਗੱਲ ਗਾਂ ਰਾਜੂ ਆਪਣੀ ਦੁਕਾਨਦਾਰੀ ਆ, ਅਗਲਾ ਕਹਿੰਦਾ ਕਿਹਨੇ ਦਵਾਈਆਂ।
ਫੇਰ ਬਸ ਬਸ ਵੀਰੇ ਯਾਰ, ਲਾਂਭਾ ਹੋ ਗਿਆ ਮੇਰੇ ਸਿਰ ਆਉਣਾ, ਉਹ ਤੁਹਾਡਾ ਕੁਛ ਨਹੀਂ ਵਿਗੜਦਾ ਹੈਗਾ।
ਇੱਕ ਵੀ ਬੱਕਰੀ ਬੁੜੀ ਦਿਖਾ ਦੀ ਤੂੰ।
ਲੱਖ ਦੀਆਂ ਲਾਈਆਂ 8, 4 ਬੱਚੇ ਆ।
ਦਿਓ ਜੀ ਪੈਸੇ ਦਿਓ।
ਜੇ ਲੈਣੀਆਂ ਤਾਂ ਵੇਖ ਲੈ, 1,10,000 ਫੜਾ ਦੇਣੇ।
ਕਰ ਯਾਰ ਚੱਲੀਏ ਫਿਰ।
ਦੋ ਤਿੰਨ ਤਾਂ ਭਲੂਣਾ ਹੀ ਨੇ ਵੀਰੇ, ਆ ਤਾਂ ਆਹ ਦੂਜੇ ਸੇ ਨਵੀਂ ਆ ਯਾਰ।
ਇਹਦਾ ਬੱਚਾ ਨਹੀਂ ਯਾਰ, ਇਹਦੇ ਚੁੰਗਰਾ ਮੈਨੂੰ ਚੁੰਗਦੀ ਨਹੀਂ ਹੈਗੀ।
ਆਹ ਦੇ ਕਿੱਡੀ ਮੇਮਣੀ ਆ, ਆਹ ਤਾਂ ਚੋਈ ਚ ਨਾ ਦੂਰ।
ਨਾ ਚੁੰਗੇ ਯਾਰ, ਇਹਨੂੰ ਕੀ ਹੈ, ਚੋਲਿਆ ਕਰਨਗੇ।
ਇਹਦਾ ਵੱਡੇ ਨੇ ਦੋ,
ਨਹੀਂ, ਇੱਕ ਲਾਲ ਮੇਵਣੀ ਤੇ ਇੱਕ ਆਹ ਕਾਲੀ ਹੈ ਨਹੀਂ ਨਾ ਵਿੱਚ ਮੇਵਣੀ ਦੇ।
ਆਹ ਕਾਲੇ ਦੋਨੇ ਬੱਕਰੇ ਨੇ ਵੀਰੇ।
ਆ ਦੋ ਬੱਕਰੇ
ਕਾਲੇ ਦੋਨੇ ਬੱਕਰੇ ਹੀ।
ਬੱਕਰਾ ਛੱਡਣਾ,
ਆਹ ਚਾਰ
ਬੱਕਰੀਆਂ ਇਹ।
ਇੱਕ ਮਿੰਟ ਗੱਲ ਹੋਰ ਆ, ਜੇ ਤੈਨੇ ਬੱਕਰਾ ਛੱਡਣਾ ਆ ਛੇਲੀ ਲਿਜਾ ਸਕਦਾ ਦੂਜੀ, ਆਹ ਫਿਰਦੀ ਆ ਉਰੇ ਡੱਬੀ ਜੀ।
ਹਾਂ ਡੱਬੀ ਫਿਰਦੀ ਹੈ,
ਜੇ ਤੇਰਾ ਦਿਲ ਮੰਨਦਾ ਤੇਰੀ ਖੁਸ਼ੀ ਪਾ ਤੂੰ ਵੀਰੇ, ਉਹ ਤੇਰੀ ਖੁਸ਼ੀ ਆ ਵੀਰੇ।
ਉਹ ਤੇਰੀ ਖੁਸ਼ੀ ਹੈ।
ਨਹੀਂ,
ਕਿਹੜੀ ਚੱਲੀ?
ਉਹ ਨਹੀਂ ਯਾਰ।
ਉਹ ਨਹੀਂ ਤੇਰਾ ਮਨ ਮੰਨੇ ਤਾਂ ਕਹਿ ਰਿਹਾ, ਨਹੀਂ ਤੂੰ ਉਹ ਕੋਈ ਗੱਲ ਨਹੀਂ ਯਾਰ, ਇਹਦੇ ਚ ਕੀ ਹੈਗਾ।
ਨਹੀਂ, ਬੱਕਰਾ ਰੱਖਿਆ ਮੈਂ ਯਾਰ, ਰੱਖ ਲਿਆ ਮਾਲ 'ਚ।
ਬਸ ਫਿਰ। ਹਾਂ
ਚੱਲ ਤੇਰੇ ਨਗ ਤੈਨੂੰ ਹੀ ਮਿਲਣਗੇ ਭਾਈ, ਚਿੰਤਾ ਨਾ ਮੰਨ। ਪੇਮੈਂਟ ਕਰੋ ਜੀ ਹੁਣ।
ਉਹ ਬੱਕਰਾ ਰੱਖਾਂਗੇ ਮਾਲ 'ਚ, ਰੱਖੂੰਗਾ ਤਾਂ ਕਰਕੇ।
ਅੱਛਾ ਅੱਛਾ, ਬੱਚੇ ਤਾਂ
ਹੁਣ ਹੋਰ ਕਹਿ ਲੈਣੀਆਂ ਨੇ ਆਪਾਂ ਨੇ,
ਬਸ।
ਬਸ ਹੋਰ ਕੀ ਲੈਣਾ?
7 ਹੋ ਗਈਆਂ
ਬੱਕਰਾ ਚੰਗਾ ਨਾ।
ਓਏ ਆਹ ਤਾਂ ਡਬਲ ਹੋ ਗਿਆ ਕੰਮ।
ਐਨੇ ਇਹਨਾਂ ਨੂੰ 7।
ਤੈਨੂੰ ਇੱਕ ਮਿੰਟ, ਸਾਰੀ ਮੰਡੀ ਘੁੰਮਿਆ, ਇਹ ਜੇ ਬੱਚਿਆਂ ਦੀਆਂ ਛੇਤੀ ਬੱਕਰੀਆਂ ਨਹੀਂ ਮਿਲਦੀਆਂ।
ਨਹੀਂ ਮਿਲਦੀਆਂ।
ਮਿਲਦੇ ਨੀ, ਦਿੰਦੇ ਹੀ ਨਹੀਂ ਕੋਈ।
ਉਹ ਤਿੰਨ ਦੰਦਰਾਲੇ ਵਾਲੇ ਤੋਂ ਮਿਲ ਗਈਆਂ, ਤਿੰਨ ਬਚੇ ਮਿਲ ਗਏ ਉਧਰੋਂ, 7
ਤੜਕੇ ਦੇ ਹੁਣ ਨੂੰ ਬੱਚੇ ਲਪੇਟ ਦਿੰਦੇ ਨੇ ਬਾਈ ਲੋਕ। ਫੇਰ ਫੇਰ
ਚਾਰ ਬੱਚੇ ਉਰੋਂ ਮਿਲ ਗਏ।
ਬੱਕਰੀਆਂ ਹੋ ਗਈਆਂ, 7 ਬਚੇ ਹੋ ਗਏ। ਅੱਧਾ ਮੇਲਾ ਲੁੱਟ ਲਿਆ, ਹੋਰ ਦੱਸ ਕੀ ਜਹਾਨ ਲੁੱਟੇਗਾ?
ਹਾਂ, ਜਹਾਨ ਲੁੱਟੇਗਾ।
ਹੈ
ਜਿਹੜਾ ਤੈਨੂੰ ਸੌਦਾ ਦੇ ਤਾਂ ਨਜ਼ਾਰੇ ਵੱਢੇਗਾ, ਮਾਲਕ ਤੈਨੂੰ ਵਾਧਾ ਕਰੇ।
ਚੱਲ ਪਾਣੀ ਤਾਂ ਪਿਆ ਯਾਰ ਬਈ ਯਾਰ।
ਗਾਣੀ ਦੇ ਜੱਗੀ ਉਧਰੋਂ ਪਾਣੀ।
ਪਾਣੀ ਪਿਆਓ ਮੁੰਡੇ, ਬੱਕਰੀ ਲਿਆਓ ਮੁੜ ਕੇ,
ਬੱਕਰੀ ਰੋਕੀ ਹੋਈ ਆ, ਬੋਤਲ ਦੇਈ ਬਾਈ, ਭਰ ਲਿਆ ਓਏ।
ਉਹ ਵਾਟਰ ਕੂਲਰ ਚ ਪਿਆ ਵੇ, ਗੱਡੀ ਚ ਪੀਓ।
ਵਾਟਰ ਕੂਲਰ ਲਿਆਓ ਓਏ।